ਇਹ ਆ ਬਾਈ ਜੀ ਸਾਡੇ ਫੋਰਮੈਨ। ਹਜੇ ਮਸ਼ੀਨਾਂ ਓਕੇ ਰਿਪੋਰਟ ਆ। ਇੱਧਰ ਵੇਖੋ ਪੱਖਾ ਕਿੱਥੇ ਚਲਾਉਂਦੇ ਰਹੇ, ਬਲੋਰ। ਜਿੱਥੇ ਚੱਲਣਾ ਚਾਹੀਦਾ ਉੱਥੇ ਚਲਾਇਆ ਨਹੀਂ,
ਜਿੱਥੇ ਨਹੀਂ ਚੱਲਣਾ ਚਾਹੀਦਾ ਉੱਥੇ ਚੱਲ।
ਚਲਾਉਂਦੇ ਰਹੇ ਬਾਹਰ ਹੀ। ਬੱਲੇ ਮੁੰਡਿਓ, ਸ਼ਾਬਾਸ਼।
ਇਹ ਵੀਰੇ ਫੋਰ ਫੋਰਮੈਨ ਫੋਰਮੈਨ।
ਵੇਖੀਦਾ ਹੁੰਦਾ। ਹੋਰ ਫੋਰਮੈਨ ਦੀ ਨਹੀਂ ਗੱਲ ਹੈਗੀ, ਵੇਖੀਦਾ ਹੁੰਦਾ ਸਿਸਟਮ।
ਇਹਨੂੰ ਵਿਚਾਰੀ ਨੂੰ ਸੌਖਣਾ।
ਤੇ ਬਾਈ ਜੀ ਲੋਕਾਂ ਨੇ ਵੱਢ ਲਈ ਕਣਕ, ਆ ਲਗਾਉਂਦਾ ਫਿਰਦਾ ਹੁਣ ਮੂੰਹ। ਉਹ ਸਪੈਦਿਆਂ ਤਾਂ ਹੀ ਵੱਢ ਗਿਆ, ਉਦੋਂ ਅੱਗੇ ਫੇਰ ਕਣਕ ਵੱਢ ਗਿਆ। ਇੱਧਰ ਆ ਹੁਣ, ਆ ਜਾ ਆ ਜਾ, ਵੇਖ ਕੀ ਲਵੇਂ।
ਆਉਣਾ ਵੇਖ ਲਾਂ।
ਸਾਰੇ ਖੇਤ ਕਰਕੇ ਸਾਫ਼, ਭੱਜ ਨਾ ਉਰੇ ਆ। ਤੇ ਆ ਉਵੇਂ ਛੱਡ ਗਏ। ਇਹ ਪਤਾ ਹੀ ਨਹੀਂ ਲੱਗਾ ਇਹ ਸਪੈਦਿਆਂ ਦਾ ਓਹਲਾ ਹੋ ਗਿਆ, ਸਾਨੂੰ ਕਣਕ ਹੀ ਦੇਖਣ ਵੜ ਗਈ। ਆ ਵੇਖੋ, ਇਹ ਕੋਈ ਅੱਧੀ ਕਨਾਲ ਥਾਂ ਹੋਣਾ ਏ। ਪਤਾ ਕਿਉਂ ਨਹੀਂ ਲੱਗਾ?
ਨਹੀਂ ਲੱਗਾ। ਆਹ ਵੱਢ ਕੇ ਅਸੀਂ ਉਧਰ ਦੀ ਉਧਰ ਚੱਲ ਗਈ।
ਕਿਉਂ ਉਧਰ ਦੀ ਉਧਰ, ਇਹਦਾ ਕਿਉਂ ਚੇਤਾ ਭੁੱਲ ਗਿਆ?
ਚੱਲ ਅੱਜ ਵੱਢ ਜਾਂਦੇ ਆ।
ਵੱਢ ਜਾਂਦੇ ਮਾਮਾ, ਅੱਧੀ ਕਨਾਲ ਥਾਂ ਏ। ਮਾੜਾ ਮੋਟ ਬਾਈ ਜੀ ਉੱਤੇ ਰਿਹਾ ਕਰੋ ਮਸ਼ੀਨਾਂ ਦੇ। ਇਹ ਹੁਣ ਦੰਦੀਆਂ ਕੱਢਦਾ।
ਮੈਂ ਤੈਨੂੰ ਫੋਨ ਲਾ ਕੇ ਪਲਾਟ ਛੱਡ ਗਿਆ ਦੂਜਾ।
ਮਿੱਠੀ ਨੂੰ ਕਹਿਣਾ ਮੈਂ ਫੋਨ ਲਾਉਣਾ ਉਹਨੂੰ।
ਕਿਹੜਾ ਰਹਿ ਗਿਆ?